ਦੇਖੋ, ਮੈਂ ਇੱਕ ਵਕੀਲ ਆ ਤੇ ਮੈਂ ਲੋਕਾਂ ਦੇ ਹੱਕ ਲਈ ਲੜ ਰਹੀ ਹਾਂ ਔਰ ਵਕੀਲ ਦੇ ਉੱਤੇ ਇਸ ਤਰੀਕੇ ਨਾਲ ਜੇ ਅਟੈਕ ਹੋਊਗਾ, ਅੱਜ ਤੱਕ ਮੈਂ ਪਿੰਡ ਦੀ ਧੀ ਹੋਣ ਦੇ ਨਾਤੇ ਗੱਲ ਕਰਦੀ ਸੀ, ਅੱਜ ਮੈਂ ਇੱਕ ਵਕੀਲ ਹੋਣ ਦੇ ਨਾਤੇ ਗੱਲ ਕਰਦੀ ਹਾਂ।
ਬਿਲਕੁਲ।
ਵਕੀਲ, ਇੱਕ ਐਕਟਿਵਿਸਟ, ਲੋਕਾਂ ਦੇ ਹੱਕਾਂ ਲਈ ਲੜ ਰਹੀ ਹਾਂ, ਇਹਦਾ ਮਤਲਬ ਇਹ ਨਹੀਂਗਾ ਕਿ ਮੇਰੀ ਇੱਜ਼ਤ ਤੇ ਹੱਥ ਪਾਇਆ ਜਾਊਗਾ। ਉਹਨਾਂ ਨੇ ਇੰਨੇ ਜਾਣਿਆਂ ਨੇ ਘੇਰ ਕੇ ਮੇਰੀ ਇੱਜ਼ਤ ਤੇ ਹੱਥ ਪਾਇਆ ਆ। ਮੈਂ ਉਹਨਾਂ ਵਾਂਗੂ ਡਰਾਮੇ ਨਹੀਂ ਕਰ ਸਕਦੀ ਕਿ ਮੈਂ ਆਪਣੇ ਸਾਰੇ ਕੱਪੜੇ ਪਾੜ ਕੇ ਉਹੋ ਜਿਹੀਆਂ ਹਰਕਤਾਂ ਕਰਾਂ ਜੋ ਉਹਨਾਂ ਦੀਆਂ ਲੇਡੀਜ਼ ਕਰ ਰਹੀਆਂ ਨੇ, because ਮੈਂ ਖੁਦਦਾਰ ਬਾਪ ਦੀ ਧੀ ਹਾਂ, ਠੀਕ ਹੈ। ਉਹਨਾਂ ਨੇ ਹੁਣ ਇਹੋ ਜਿਹੀਆਂ ਹਰਕਤਾਂ ਕੀਤੀਆਂ ਨੇ। ਉਹ ਆਪਣੇ ਕੁਝ ਸੁਣਨ ਦੇ ਵਿੱਚ ਆਇਆ ਕਿ ਉਹ ਆਪਣੇ ਸੱਟਾਂ ਸੁੱਟਾਂ ਮਾਰ ਕੇ ਸਿਵਲ ਹਸਪੀਟਲ ਜਾ ਰਹੇ ਆ, ਪਰ ਸਾਡੇ ਕੋਲ ਸਾਰੇ ਵੀਡੀਓ ਐਵੀਡੈਂਸ ਆ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਸਾਡੇ ਨਾਲ ਕੀਤਾ। ਉਸ ਘਰ, ਜਿਸ ਘਰ ਦੇ ਵਿੱਚ ਅਸੀਂ ਗਏ ਆ, ਉਹ ਇਸ ਚੀਜ਼ ਦੀ ਗਵਾਹੀ ਦੇਣਗੇ ਕਿ ਕਿਸ ਤਰੀਕੇ ਨਾਲ ਅਸੀਂ ਉਹਨਾਂ ਦੇ ਘਰ ਦੇ ਵਿੱਚ ਬੈਠੇ ਸੀ ਔਰ ਉਹਨਾਂ ਨੇ ਕਿਸ ਤਰੀਕੇ ਨਾਲ ਆ ਕੇ ਅਟੈਕ ਕੀਤਾ। ਮੈਂ ਹਾਈ ਕੋਰਟ ਦੀ ਵਕੀਲ ਆ।
ਹੂੰ।
ਮੇਰੇ ਹਾਈ ਕੋਰਟ ਦੇ ਸਾਡੇ ਸੈਕਟਰੀ ਨਾਲ ਗੱਲ ਹੋ ਗਈ ਆ ਤੇ ਉਹਨਾਂ ਨੇ ਆਲਰੇਡੀ ਸਵਪਨ ਸ਼ਰਮਾ ਨੂੰ ਕਾਲ ਵੀ ਕਰਤੀ ਆ, ਦੱਸ ਵੀ ਦਿੱਤਾ ਆ। ਹੁਣ ਇਹਨਾਂ ਨੂੰ ਵਕੀਲਾਂ ਦੀ, ਮੈਂ ਅੱਜ ਤੱਕ ਨਹੀਂ ਕਿਹਾ ਸੀਗਾ, ਬਟ ਹੁਣ ਇਹਨਾਂ ਨੂੰ ਵਕੀਲਾਂ ਦੀ ਪਾਵਰ ਵੀ ਦਿਖਾਈ ਜਾਊਗੀ। ਹਾਈ ਕੋਰਟ ਦੀ ਵਕੀਲ ਆ ਮੈਂ, ਕੋਈ ਮਾੜੀ ਮੋਟੀ ਜਾਂ ਕੋਈ ਉਹ ਨਹੀਂ ਹੈਗੀ, ਹਾਈ ਕੋਰਟ ਦੀ ਵਕੀਲ ਆ। ਹੁਣ ਇਹਨਾਂ ਨੂੰ ਪਾਵਰ ਦਿਖਾਈ ਜਾਏ ਕਿ ਵਕੀਲ ਕੀ ਹੁੰਦੇ ਨੇ। ਜਾਣਿਆਂ ਦੇ ਲੱਗੀ ਆ, ਸਭ ਤੋਂ ਜ਼ਿਆਦਾ ਸੱਟ ਬਲਰਾਜ ਦੇ ਲੱਗੀ ਆ। ਜਦੋਂ ਬਲਰਾਜ ਨੂੰ ਫੜ ਲਿਆ ਤਾਂ ਮੈਂ ਉਹਨੂੰ ਛੁਡਾਉਣ ਗਈ ਆ ਤਾਂ ਉਹਨਾਂ ਨੇ ਮੇਰੀ ਬਾਲ ਫੜ ਕੇ ਮੇਰੇ ਖਿੱਚ ਲਏ ਕਿਸੇ ਬੰਦੇ ਨੇ, ਮੈਨੂੰ ਪਤਾ ਹੀ ਨਹੀਂ ਲੱਗਿਆ। ਫਿਰ ਉਹਨਾਂ ਦੀਆਂ ਲੇਡੀਜ਼, ਮੈਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਦੇਖੋ, ਮੈਂ ਤੁਹਾਡੇ ਨਾਲ ਲੜਨ ਨਹੀਂ ਆਈ, ਕਿਉਂਕਿ ਮੈਨੂੰ ਵੀ ਹੈ ਵੀ ਲਾਅ, ਮੈਂ ਕਾਨੂੰਨ ਹੱਥ 'ਚ ਨਹੀਂ ਲੈਣਾ। ਮੈਂ ਪੀਸਫੁਲੀ ਗੱਲ ਕਰ ਰਹੀ ਸੀਗੀ, ਤਾਂ ਮੈਂ ਪੀਸਫੁਲੀ ਹੀ ਪ੍ਰੋਟੈਸਟ ਕਰ ਰਹੀ ਹਾਂ ਕਿਉਂਕਿ ਮੈਂ ਲੋਕਾਂ ਲਈ ਲੜ ਰਹੀ ਸੀਗੀ। ਇੱਥੇ ਕੋਈ ਮੇਰਾ ਨਿੱਜੀ, ਕਹਿੰਦੇ ਤੂੰ ਇੱਥੇ ਕੀ ਕਰਨ ਆਈ ਆ, ਫਲਾਨਾ ਢਿਮਕਾ, ਐਂਡ ਮੈਨੂੰ ਮਾਰਨ ਲੱਗ ਗਈਆਂ। ਮੈਂ ਫਿਰ ਵੀ ਕਿਸੇ ਨੂੰ ਕੁਛ ਨਹੀਂ ਕਿਹਾ। ਮੇਰੇ ਲਾਸ਼ਾਂ ਪੈ ਗਈਆਂ। ਜਦੋਂ ਮੈਂ ਉਹਨੂੰ ਛੁਡਾ ਰਹੀ ਸੀਗੀ, ਉਦੋਂ ਮੇਰੀ ਇੱਥੇ ਬਾਂਹ ਤੇ, I don't know ਹੁਣ ਕੀ ਲੱਗੀ ਆ, ਬਾਂਹ ਨਹੀਂ ਮੁੜ ਰਹੀ ਹੈਗੀ ਮੇਰੀ। ਹੁਣ ਜਾ ਕੇ ਚੈੱਕਅਪ ਕਰਵਾਉਂਦੇ ਆ, ਪਰ ਪਹਿਲਾਂ ਪਿੰਡ ਆਉਣਾ ਜ਼ਰੂਰੀ ਸੀਗਾ। ਪਰ ਮੇਰੇ ਉਹਨਾਂ ਨੇ ਉਹ ਲਾਈਵ ਵੀ ਆਇਆ ਆ ਕਿ ਕਿਸ ਤਰੀਕੇ ਨਾਲ ਮੇਰਾ ਦੁਪੱਟਾ ਹੈਗਾ ਆ ਦੇਖੋ ਫਾੜਤਾ, ਬਿੱਲੇ ਨੇ ਮੇਰਾ ਦੁਪੱਟਾ ਖਿੱਚਿਆ ਆ। ਇਹ ਇੱਥੇ ਮੇਰੇ ਉਹਦੇ ਕਰਕੇ ਇੱਥੇ ਹੈਗੀਆਂ, ਬਣੀਆਂ ਹੋਈਆਂ ਨੇ, ਉਹ ਦਿਖਦੀਆਂ ਨੇ।
ਕੋਈ ਝਗੜੇ ਦੀ ਮੌਕੇ ਦੀ ਵੀਡੀਓ ਉੱਥੇ ਬਣੀ ਹੋਈ ਹੈ? ਤੁਸੀਂ ਵੀਡੀਓ ਥੋੜੀ ਪਲੇ ਕਰਕੇ ਦਿਖਾ ਦਿਓ ਕਿਸੇ ਫੋਨ 'ਚ।
ਉਹ ਮੇਰੇ ਫੋਨ ਦੇ ਵਿੱਚ ਆ ਤੇ ਉਹ ਫੋਨ ਲਾਈਵ ਚੱਲ ਰਿਹਾ ਆ, ਤੁਹਾਨੂੰ ਵੈਸੇ ਦੇ ਦਾਂਗੇ।
ਦਿਖਾਓ।
ਫੇਸਬੁੱਕ ਦੇ ਉੱਤੇ ਲਾਈਵ ਪਈ ਆ ਤੇ ਬਾਂਹ ਤੇ ਆ ਮੇਰੀ ਇੱਧਰ ਬੈਕ ਦੇ ਉੱਤੇ।
ਬਾਹਾਂ ਦੇ ਉੱਤੇ ਵੀ ਹੈਗੇ, ਬੈਕ ਤੇ ਉੱਪਰ ਉੱਪਰ ਵੀ ਹੈਗੇ ਆ ਸਾਰੇ।
ਹੁਣ ਮੈਂ ਇੱਥੇ ਦਿਖਾ ਨਹੀਂ ਸਕਦੀ, ਬਟ ਇੱਥੇ ਦੇਖ ਸਕਦੇ ਹੋ ਦੇਖੋ।
ਤੇ ਤੁਸੀਂ ਆਪਣੇ ਵੱਲੋਂ ਹੁਣ ਕੋਈ ਮੈਡੀਕਲ ਵਗੈਰਾ ਨਹੀਂ ਕਰਾਇਆ ਆਪਣਾ?
ਹੁਣੀ ਹਜੇ ਪਿੰਡ ਪਹੁੰਚੇ ਆ ਅਸੀਂ, ਤਾਂ ਉਹਨਾਂ ਦੇ ਘਰ ਗਏ ਸੀ ਗੁਰਦੀਪ ਕੇ ਘਰੇ, ਸੋ ਉਹ ਤੁਹਾਨੂੰ ਪੂਰਾ ਦੱਸ ਸਕਦੇ ਆ ਡਿਟੇਲ ਦੇ ਵਿੱਚ।
ਅੱਛਾ।
ਬਲਕਿ ਉਹਨਾਂ ਦੇ ਮਦਰ ਦੀ ਪਹਿਲਾਂ ਮੈਂ ਵੀਡੀਓ ਵੀ, ਕਿਉਂਕਿ ਉਹਨਾਂ ਨਾਲ ਬਦਤਮੀਜ਼ੀ ਕਰ ਰਹੇ ਸੀਗੇ, ਉਹਨਾਂ ਦੇ ਮਦਰ ਦੀ ਮੈਂ ਵੀਡੀਓ ਜਿਹੜੀ ਆ ਉਹ ਲਾਈਵ ਪਾਈ ਆ, ਉਹਨਾਂ ਦੀ ਮਦਰ ਨੇ ਸਾਰਾ ਕੁਝ ਦੱਸਿਆ ਆ।
ਮੌਕੇ ਤੇ ਤੁਸੀਂ ਕੋਈ ਹੈਲਪਲਾਈਨ ਫੋਨ ਕੀਤਾ ਹੋਵੇ ਪੰਜਾਬ ਪੁਲਿਸ?
ਮੈਂ ਐਸ ਐਚ ਓ ਨੂੰ ਫੋਨ ਕੀਤਾ ਆ ਤੇ ਮੈਂ ਓ ਐਸ ਡੀ ਸੁਖਵੀਰ ਹੈ ਭਗਵੰਤ ਮਾਨ ਦੇ, ਮੈਂ ਉਹਨਾਂ ਨੂੰ ਵੀ ਕਾਲ ਕੀਤੀ ਆ, ਉਹਨਾਂ ਨੇ ਵੀਡੀਓਜ਼ ਦੇਖ ਲਈਆਂ ਬਟ ਕੋਈ ਕਾਲ ਨਹੀਂ ਹੈ। ਬਲਤੇਜ ਪੰਨੂ ਜੀ ਦੀ ਮੈਨੂੰ ਕਾਲ ਆਈ ਆ ਤੇ ਮੈਂ ਆਪਣੀ ਬਾਰ ਐਸੋਸੀਏਸ਼ਨ ਨੂੰ ਵੀ ਦੱਸਤਾ ਆ। ਸੋ ਕਿਉਂਕਿ ਦੇਖੋ, ਮੈਂ ਇੱਕ ਵਕੀਲ ਆ ਤੇ ਮੈਂ ਲੋਕਾਂ ਦੇ ਹੱਕ ਲਈ ਲੜ ਰਹੀ ਹਾਂ ਔਰ ਵਕੀਲ ਦੇ ਉੱਤੇ ਇਸ ਤਰੀਕੇ ਨਾਲ ਜੇ ਅਟੈਕ ਹੋਊਗਾ, ਅੱਜ ਤੱਕ ਮੈਂ ਪਿੰਡ ਦੀ ਧੀ ਹੋਣ ਦੇ ਨਾਤੇ ਗੱਲ ਕਰਦੀ ਸੀ, ਅੱਜ ਮੈਂ ਇੱਕ ਵਕੀਲ ਹੋਣ ਦੇ ਨਾਤੇ ਗੱਲ ਕਰਦੀ ਹਾਂ।
ਬਿਲਕੁਲ।
ਵਕੀਲ, ਇੱਕ ਐਕਟਿਵਿਸਟ, ਲੋਕਾਂ ਦੇ ਹੱਕਾਂ ਲਈ ਲੜ ਰਹੀ ਹਾਂ, ਇਹਦਾ ਮਤਲਬ ਇਹ ਨਹੀਂਗਾ ਕਿ ਮੇਰੀ ਇੱਜ਼ਤ ਤੇ ਹੱਥ ਪਾਇਆ ਜਾਊਗਾ। ਉਹਨਾਂ ਨੇ ਇੰਨੇ ਜਾਣਿਆਂ ਨੇ ਘੇਰ ਕੇ ਮੇਰੀ ਇੱਜ਼ਤ ਤੇ ਹੱਥ ਪਾਇਆ ਆ। ਮੈਂ ਉਹਨਾਂ ਵਾਂਗੂ ਡਰਾਮੇ ਨਹੀਂ ਕਰ ਸਕਦੀ ਕਿ ਮੈਂ ਆਪਣੇ ਸਾਰੇ ਕੱਪੜੇ ਪਾੜ ਕੇ ਉਹੋ ਜਿਹੀਆਂ ਹਰਕਤਾਂ ਕਰਾਂ ਜੋ ਉਹਨਾਂ ਦੀਆਂ ਲੇਡੀਜ਼ ਕਰ ਰਹੀਆਂ ਨੇ, because ਮੈਂ ਖੁਦਦਾਰ ਬਾਪ ਦੀ ਧੀ ਹਾਂ, ਠੀਕ ਹੈ, ਉਹਨਾਂ ਨੇ ਹੁਣ ਇਹੋ ਜਿਹੀਆਂ ਹਰਕਤਾਂ ਕੀਤੀਆਂ ਨੇ। ਉਹ ਆਪਣੇ ਕੁਝ ਸੁਣਨ ਦੇ ਵਿੱਚ ਆਇਆ ਕਿ ਉਹ ਆਪਣੇ ਸੱਟਾ ਸੁੱਟਾ ਮਾਰ ਕੇ ਸਿਵਲ ਹਸਪੀਟਲ ਜਾ ਰਹੇ ਆ, ਪਰ ਸਾਡੇ ਕੋਲ ਸਾਰੇ ਵੀਡੀਓ ਐਵੀਡੈਂਸ ਆ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਸਾਡੇ ਨਾਲ ਕੀਤਾ। ਉਸ ਘਰ, ਜਿਸ ਘਰ ਦੇ ਵਿੱਚ ਅਸੀਂ ਗਏ ਆ, ਉਹ ਇਸ ਚੀਜ਼ ਦੀ ਗਵਾਹੀ ਦੇਣਗੇ ਕਿ ਕਿਸ ਤਰੀਕੇ ਨਾਲ ਅਸੀਂ ਉਹਨਾਂ ਦੇ ਘਰ ਦੇ ਵਿੱਚ ਬੈਠੇ ਸੀ ਔਰ ਉਹਨਾਂ ਨੇ ਕਿਸ ਤਰੀਕੇ ਨਾਲ ਆ ਕੇ ਅਟੈਕ ਕੀਤਾ। ਜਦਕਿ
ਅੱਜ ਇੱਕ ਐਡਵੋਕੇਟ ਦੇ ਉੱਤੇ ਹਮਲਾ ਹੋਇਆ ਵਾ, ਐਡਵੋਕੇਟ ਐਸੋਸੀਏਸ਼ਨਾਂ ਵੀ ਬਹੁਤ ਸਾਰੀਆਂ ਬਣੀਆਂ ਹੋਈਆਂ ਵਾ।
ਬਿਲਕੁਲ ਬਿਲਕੁਲ, ਮੇਰੀ ਮੇਰੀ ਹਾਈ ਮੈਂ ਹਾਈ ਕੋਰਟ ਦੀ ਵਕੀਲ ਆ।
ਤੇ ਹੂੰ
ਮੇਰੇ ਹਾਈ ਕੋਰਟ ਦੇ ਸਾਡੇ ਸੈਕਟਰੀ ਨਾਲ ਗੱਲ ਹੋ ਗਈ ਆ ਤੇ ਉਹਨਾਂ ਨੇ ਆਲਰੇਡੀ ਸਵਪਨ ਸ਼ਰਮਾ ਨੂੰ ਕਾਲ ਵੀ ਕਰਤੀ ਆ, ਦੱਸ ਵੀ ਦਿੱਤਾ ਆ। ਹੁਣ ਇਹਨਾਂ ਨੂੰ ਵਕੀਲਾਂ ਦੀ, ਮੈਂ ਅੱਜ ਤੱਕ ਨਹੀਂ ਕਿਹਾ ਸੀਗਾ, ਬਟ ਹੁਣ ਇਹਨਾਂ ਨੂੰ ਵਕੀਲਾਂ ਦੀ ਪਾਵਰ ਵੀ ਦਿਖਾਈ ਜਾਊਗੀ। ਹਾਈ ਕੋਰਟ ਦੀ ਵਕੀਲ ਆ ਮੈਂ, ਕੋਈ ਮਾੜੀ ਮੋਟੀ ਜਾਂ ਕੋਈ ਉਹ ਨਹੀਂ ਹੈਗੀ, ਹਾਈ ਕੋਰਟ ਦੀ ਵਕੀਲ ਆ। ਹੁਣ ਇਹਨਾਂ ਨੂੰ ਪਾਵਰ ਦਿਖਾਈ ਜਾਏ ਕਿ ਵਕੀਲ ਕੀ ਹੁੰਦੇ ਨੇ। ਰੇਤ ਮਾਫੀਆ ਦੇ ਜਦੋਂ ਇਹਨਾਂ ਲੋਕਾਂ ਦੇ ਜੇ ਕੇਸ ਅਸੀਂ ਲੜ ਸਕਦੇ ਹਾਂ, ਤਾਂ ਸਾਡੇ ਜਦੋਂ ਸਾਡੇ ਉੱਤੇ ਅਟੈਕ ਹੋਊਗਾ ਤਾਂ ਫਿਰ ਅਸੀਂ ਕੀ ਕੁਛ ਨਹੀਂ ਕਰ ਸਕਦੇ ਇਹਨਾਂ ਨੂੰ। ਦੂਜੀ ਗੱਲ, ਮੈਂ ਖਾਲਸੇ ਦੀ ਧੀ ਹਾਂ, ਇਹੋ ਜਿਹੀ ਗਿੱਦੜ ਧਮਕੀਆਂ ਤੋਂ ਡਰਨ ਵਾਲੀ ਨਹੀਂ, ਝੂਠ ਮੈਂ ਬੋਲਣ ਵਾਲੀ ਨਹੀਂ। ਜੋ ਜੋ ਹੋਇਆ ਉਹ ਦਿਖਾਇਆ ਆ ਮੇਰੇ, ਮੈਂ ਤੁਹਾਨੂੰ ਮਤਲਬ ਹੁਣ ਇੱਥੇ ਵੀਡੀਓ ਨਹੀਂ ਦਿਖਾ ਸਕਦੀ ਜੋ ਮੇਰੀ ਬੈਕ ਦੇ ਉੱਤੇ ਜਿਸ ਤਰੀਕੇ ਨਾਲ ਲਾਸ਼ਾਂ ਪਈਆਂ ਹੋਈਆਂ ਨੇ ਤੇ ਆ ਬਾਂਹ ਮੇਰੀ ਮੁੜ ਨਹੀਂ ਰਹੀ ਹੈ।
ਪ੍ਰਸ਼ਾਸਨ ਵੱਲੋਂ ਕੋਈ ਹੈਲਪ ਨਹੀਂ ਕੀਤੀ ਜੀ ਹਜੇ ਤੱਕ?
ਪ੍ਰਸ਼ਾਸਨ ਕੋਈ ਹੈਲਪ ਨਹੀਂ ਕਰ ਰਿਹਾ। ਐਸਐਚਓ ਆਇਆ ਆ, ਬਟ ਉਹ ਸਾਡੇ ਇੱਥੇ ਉੱਥੇ ਪਹੁੰਚਿਆ ਹੋਇਆ ਆ।
ਆਏ ਸੀਗੇ, ਮੌਕੇ ਤੇ ਆਏ?
ਉੱਥੇ ਪਹੁੰਚ ਕੇ ਵੀ ਉਹਨਾਂ ਨੇ ਦੱਸਿਆ ਤੁਸੀਂ ਉਹਨਾਂ ਦੇ ਘਰ ਜਾਇਓ ਜਿਨ੍ਹਾਂ ਦੇ ਘਰੇ ਹੋਇਆ ਸਾਰਾ ਕੁਝ। ਔਰ ਮੇਰੀ ਤੁਸੀਂ ਪਹਿਲਾਂ ਦਾ ਲਾਈਵ ਵੀ ਦੇਖਿਓ, ਮੇਰੇ ਲਾਈਵ ਦੇ ਵਿੱਚ ਨਾਰਮਲ ਮੈਂ ਬਿਲਕੁਲ ਨਾਰਮਲ ਗੱਲ ਕਰ ਰਹੀ ਹਾਂ।
ਹੂੰ
ਉਹ ਮੇਰਾ ਕਲਾਸਮੇਟ ਰਿਹਾ ਆ ਮੁੰਡਾ, ਉਹਨੇ ਦੱਸਿਆ ਕਿ ਮੇਰੀ ਮਦਰ ਹੁਣੇ ਇਕੱਲੇ ਆ, ਵੀ ਤੁਸੀਂ ਉੱਥੇ ਜਾਓ।
ਹੂੰ
ਅਸੀਂ ਤਾਂ ਗਦਾਪੁਰ ਜਾ ਰਹੇ ਸੀ ਆਪਦੇ ਪ੍ਰੋਗਰਾਮ ਤੇ, ਤਾਂ ਅਸੀਂ ਉਹ ਉਹਨਾਂ ਦੀ ਹੈਲਪ ਕਰਨ ਗਏ because ਉਹ ਲੇਡੀਜ਼ ਨੂੰ ਬਦਤਮੀਜ਼ੀ ਕਰ ਰਹੇ ਸੀ। ਜਦੋਂ ਮੈਂ ਉੱਥੇ ਗਈ, ਉਹਨਾਂ ਨੇ ਆਪਣੀਆਂ ਲੇਡੀਜ਼ ਬੁਲਾ ਲਈਆਂ ਕਿਉਂਕਿ ਉਹ it was a pre planned ਕਿ ਕਿਸ ਤਰੀਕੇ ਨਾਲ ਉਹਨਾਂ ਨੇ ਸਾਰਾ ਕੁਝ ਕਰਨਾ ਆ। ਹੁਣ ਕੋਈ ਕੁਝ ਵੀ ਕਵੇ, ਪ੍ਰਸ਼ਾਸਨ ਉਹਨਾਂ ਨਾਲ ਮਿਲਿਆ ਹੋਇਆ ਆ, because ਹਜੇ ਤੱਕ ਜੇ ਇਹੋ ਜਿਹੀ ਗੱਲ ਹੁੰਦੀ ਤਾਂ ਪ੍ਰਸ਼ਾਸਨ ਸਾਡਾ ਸਾਥ ਦਿੰਦਾ। ਜੋ ਕੁਝ ਸਾਡੇ ਨਾਲ ਹੋਇਆ, ਪ੍ਰਸ਼ਾਸਨ ਸਾਡਾ ਸਾਥ ਦਿੰਦਾ, ਬਟ ਪ੍ਰਸ਼ਾਸਨ ਨੇ ਸਾਡਾ ਸਾਥ ਨਹੀਂ ਦਿੱਤਾ।
ਤੇ ਉਸ ਤੋਂ ਬਾਅਦ ਤੁਸੀਂ ਕੋਈ ਉੱਚ ਉੱਚ ਕ- ਅਧਿਕਾਰੀ ਤੱਕ ਪਹੁੰਚ ਕੀਤੀ?
ਮੈਂ ਦੱਸੀ ਤਾਂ ਜਾ ਰਹੀ ਹਾਂ, ਐਸਐਚਓ ਨੂੰ ਕਾਲ ਕੀਤੀ, ਐਸਐਚਓ ਨਾਲ ਗੱਲ ਹੋਈ ਹੈ, ਐਸਐਚਓ ਉਸ ਜਗ੍ਹਾ ਦੇ ਉੱਤੇ ਪਹੁੰਚਿਆ ਆ।
ਐਸਐਚਓ ਤੋਂ ਬਾਅਦ ਉੱਪਰ ਏਸੀਪੀ ਸਾਹਿਬ ਹੈਗੇ, D S P, S P one ਤੋਂ ਕਮਿਸ਼ਨਰ, ਸੀਪੀ,
ਐਸਐਚਓ ਤੋਂ ਬਾਅਦ ਮੇਰੀ Bar Association Punjab Haryana Punjab Haryana High Court Bar Association ਦਾ ਸਾਡਾ ਜਨਰਲ ਸੈਕਟਰੀ ਆ ਗਗਨਦੀਪ ਜੰਮੂ, ਉਹਨਾਂ ਦੀ ਆਲਰੇਡੀ ਸਵਪਨ ਸ਼ਰਮਾ ਨਾਲ ਗੱਲ ਹੋ ਚੁੱਕੀ ਹੈ ਤੇ ਉਹਨਾਂ ਦੇ ਉਹਨਾਂ ਦੇ ਨਾਲ ਹੋਈ।
ਤੇ ਕੋਲ ਆਈ ਉਸ ਤੋਂ ਬਾਅਦ ਸਰਕਾਰੀ ਅਫਸਰ ਦੀ ਕਿਸੇ ਦੀ ਤੁਹਾਨੂੰ ਹਜੇ ਤੱਕ?
ਉਹਨਾਂ ਨੇ ਮੈਨੂੰ ਕਿਹਾ ਕਿ ਰਿਪਰੈਜ਼ੈਂਟੇਸ਼ਨ ਭੇਜ ਦਿਓ ਤੇ ਉਹ ਕੋਈ ਗੱਲ ਨਹੀਂ, ਸਵਪਨ ਸ਼ਰਮਾ ਨਾਲ ਮੈਂ ਖੁਦ ਵੀ ਗੱਲ ਕਰੂੰਗੀ, ਆਈਲ ਕਾਲ ਹਿਮ। ਪਰ ਪਹਿਲਾਂ ਜਾ ਕੇ ਮੈਡੀਕਲ ਜਿਹੜਾ ਟਰੀਟਮੈਂਟ ਆ, that is more important, because ਅਗਰ ਲੋਕਾਂ ਲਈ ਲੜਨਾ ਆ ਤਾਂ ਪਹਿਲਾਂ ਆਪਣੀ ਸਿਹਤ ਵੀ ਉਨੀ ਹੀ ਜ਼ਰੂਰੀ ਆ। ਸੋ ਪਹਿਲਾਂ ਮੈਂ ਜਾ ਕੇ ਦੇਖ ਲਾਂ ਕਿ ਕੋਈ ਫ੍ਰੈਕਚਰ ਵਗੈਰਾ ਤਾਂ ਨਹੀਂ ਹੈਗਾ। ਸੋ ਇਸ ਸਮੇਂ ਅਸੀਂ ਹਸਪੀਟਲ ਜਾ ਰਹੇ ਹਾਂ। ਜੇ ਹਸਪੀਟਲ ਦੇ ਵਿੱਚ, ਕਿਉਂਕਿ ਉਹਨਾਂ ਦੇ ਬੰਦੇ ਵੀ ਉੱਥੇ, ਜੇ ਹਸਪੀਟਲ 'ਚ ਸਾਡੇ ਉੱਤੇ ਕੋਈ ਅਟੈਕ ਹੁੰਦਾ ਆ, then ਇਸ ਚੀਜ਼ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ, because ਸਾਡੇ ਵੱਲੋਂ ਕਿਸੇ ਨਾਲ ਕੋਈ ਵੀ ਬਦਤਮੀਜ਼ੀ ਨਾ ਕੀਤੀ ਗਈ ਆ, ਨਾ ਅਸੀਂ ਕਰਾਂਗੇ।
ਹੂੰ।
ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨ ਵਾਲੇ, ਅਸੀਂ ਹੁਣ ਵੀ ਕਾਨੂੰਨੀ ਹੱਕ ਦੀ ਲੜਾਈ ਲੜ ਰਹੇ ਸੀ।
ਪਰ ਜੇ ਸਾਡੇ ਨਾਲ ਕੁਝ ਵੀ ਹੁੰਦਾ, ਇਸ ਚੀਜ਼ ਦੀ ਜ਼ਿੰਮੇਵਾਰ ਖੁਦ ਐਸਐਚਓ ਮਿਹਰਬਾਨ ਤੇ ਜੋ ਵੀ ਕੰਸਰਨ ਅਧਿਕਾਰੀ ਨੇ, ਪ੍ਰਸ਼ਾਸਨ ਆ, ਮਾਈਨਿੰਗ ਡਿਪਾਰਟਮੈਂਟ ਆ, ਪੰਜਾਬ ਸਰਕਾਰ ਆ, ਉਹ ਹੋਏਗਾ।
ਠੀਕ ਹੈ ਜੀ।
ਇਹ ਜਿਹੜੇ ਗੁੰਡੇ ਨੇ, ਇਹਨਾਂ ਦੀ ਮੈਂ ਜਿਹੜੀ ਹੈਗੀ ਹੈ, ਜਿਨ੍ਹਾਂ ਨੇ ਮੇਰੇ ਤੇ ਅਟੈਕ ਕੀਤਾ, ਇਹਨਾਂ ਦੀ ਵੀਡੀਓ ਫੋਟੋਜ਼ ਪਈਆਂ ਨੇ ਹਰਦੀਪ ਮੁੰਡੀਆਂ ਦੇ ਨਾਲ। ਹਰਦੀਪ ਮੁੰਡੀਆਂ ਦੇ ਨਾਲ ਉਹ ਥੋੜੇ ਦਿਨ ਪਹਿਲਾਂ ਵੀ ਬੈਠੇ ਸੀ, ਉਹ ਉਹਦੇ ਹੀ ਬੰਦੇ ਨੇ। ਸੋ ਜਿਸ ਤਰੀਕੇ ਨਾਲ ਉਹਨਾਂ ਨੇ ਸਾਰਾ ਕੁਝ ਕੀਤਾ ਆ, ਅਸੀਂ ਸਿਰਫ ਲੋਕਾਂ ਦੀ ਹੈਲਪ ਕਰਨ ਗਏ ਸੀ, ਦੱਸਿਆ ਹੀ ਆ ਤੁਹਾਨੂੰ। ਤੇ ਇਹ ਜੋ ਤਰ੍ਹਾਂ ਦੀ ਜਿਸ ਤਰ੍ਹਾਂ ਦੀ ਗੁੰਡਾਗਰਦੀ ਪੰਜਾਬ ਸਰਕਾਰ ਦੇ ਇਹਨਾਂ ਦੇ ਵੱਲੋਂ ਹੋ ਰਹੀ ਆ, ਹੁਣ ਇਹੀ ਦੇਖਦੇ ਆ ਕਿ ਪੰਜਾਬ ਸਰਕਾਰ ਰੇਤ ਮਾਫੀਆ ਨਾਲ ਖੜਦਾ ਆ ਜਾਂ ਪੰਜਾਬ ਸਰਕਾਰ ਆਪਣੇ ਲੋਕਾਂ ਨਾਲ ਖੜਦੀ ਆ। ਅੱਜ ਇਹੀ ਦੇਖਣਾ, ਆਮ ਆਦਮੀ ਦੀ ਜਿਹੜੀ ਸਰਕਾਰ ਹੈ ਆਮ ਆਦਮੀ ਨਾਲ ਖੜਦੀ ਆ ਜਾਂ ਇਹ ਜਿਹੜੇ ਪੈਸੇ ਵਾਲੇ ਰੇਤ ਮਾਫੀਆ ਆ ਇਹਦੇ ਨਾਲ ਖੜਦੀ ਆ। Thank you so much, ਤੁਸੀਂ ਸਾਥ ਦਿੱਤਾ ਉਧਰ।